ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਨਮ ਦਾ ਮਤਲਬ ਸ਼ੁਰੂਆਤ ਆ, ਤੇ ਪਰਮੇਸ਼ਰ ਦੀ ਨਾ ਕੋਈ ਸ਼ੁਰੂਆਤ ਆ ਤੇ ਨਾ ਕੋਈ ਅੰਤ ਆ। ਪਰਮੇਸ਼ਰ ਸਵਰਗ ਦੇ ਵਿੱਚੋਂ ਅੱਜ ਤੋਂ 2000 ਸਾਲ ਪਹਿਲਾਂ ਮਨੁੱਖ ਦਾ ਰੂਪ ਲੈ ਕੇ ਧਰਤੀ ਤੇ ਆਇਆ। ਮਨੁੱਖ ਦਾ ਰੂਪ ਲੈ ਕੇ ਧਰਤੀ ਤੇ ਪਰਮੇਸ਼ਰ ਇਸ ਲਈ ਆਇਆ ਤਾਂ ਕਿ ਉਹ ਪਾਪ ਵਿੱਚ ਫਸੇ ਹੋਏ ਲੋਕਾਂ ਨੂੰ ਪਾਪ ਤੋਂ ਮੁਕਤੀ ਦੇ ਸਕੇ, ਕਿਉਂਕਿ ਪਰਮੇਸ਼ਰ ਦੀ ਪਵਿੱਤਰ ਬਾਣੀ ਦੱਸਦੀ ਆ ਕਿ ਪਾਪ ਦੀ ਮਜ਼ਦੂਰੀ ਮੌਤ ਆ। ਸੋ ਮੇਰੇ ਪਿਆਰਿਓ, ਜਿੰਨੇ ਤੁਸੀਂ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਮੈਂ ਤੁਹਾਨੂੰ ਉਹ ਸੱਚੇ ਤੇ ਜਿਉਂਦੇ ਪਰਮੇਸ਼ਰ ਦੇ ਬਾਰੇ ਦੱਸਣਾ ਚਾਹੁੰਦਾ ਕਿ ਅੱਜ ਤੋਂ 2000 ਸਾਲ ਪਹਿਲਾਂ ਸਵਰਗ ਦਾ ਪਰਮੇਸ਼ਰ ਸਵਰਗ ਨੂੰ ਛੱਡ ਕੇ ਮਨੁੱਖੀ ਰੂਪ ਲੈ ਕੇ ਧਰਤੀ ਤੇ ਆਇਆ ਤਾਂ ਕਿ ਸਾਰੀ ਮਾਨਵ ਜਾਤੀ ਉਹਦੇ ਦੁਆਰਾ ਮੁਕਤੀ ਪਾਵੇ। ਸੋ ਪਰਮੇਸ਼ਰ ਦੀ ਬਾਣੀ ਦੱਸਦੀ ਆ ਕਿ ਇਸ ਧਰਤੀ ਦੇ ਉੱਤੇ ਤੇ ਆਕਾਸ਼ ਦੇ ਥੱਲੇ ਕੋਈ ਦੂਜਾ ਨਾਮ ਦਿੱਤਾ ਨਹੀਂ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ। ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਪੈਸਾ, ਕਾਰੋਬਾਰ, ਹਰ ਇੱਕ ਚੀਜ਼ ਕੋਈ ਵੀ ਦੇ ਸਕਦਾ ਆ, ਜਿੱਥੋਂ ਮਰਜ਼ੀ ਮਿਲ ਸਕਦੀ ਆ, ਪਰ ਪਾਪ ਤੋਂ ਮੁਕਤੀ ਸਿਰਫ ਪ੍ਰਭੂ ਯਿਸੂ ਮਸੀਹ ਦੇ ਕੋਲ ਹੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨੀ ਦੇਰ ਇਨਸਾਨ ਪਾਪ ਦੇ ਵਿੱਚ ਆ, ਉਨੀ ਦੇਰ ਉਹਦੀ ਕੋਈ ਵੀ ਕੀਤੀ ਹੋਈ ਬੰਦਗੀ, ਕੀਤੀ ਹੋਈ ਭਗਤੀ, ਉਹਦਾ ਕੀਤਾ ਹੋਇਆ ਕੀਰਤਨ ਭਜਨ ਕਦੀ ਵੀ ਪਰਮਾਤਮਾ ਤੱਕ ਨਹੀਂ ਪਹੁੰਚਦਾ, ਕਿਉਂਕਿ ਬਾਣੀ ਦੇ ਵਿੱਚ ਲਿਖ ਕੇ ਦਿੱਤਾ, ਹੇ ਮਨੁੱਖ, ਤੇਰੇ ਪਾਪ ਨੇ ਤੇਰੇ ਵਿੱਚ ਤੇ ਤੇਰੇ ਬਣਾਉਣ ਵਾਲੇ ਪਰਮੇਸ਼ਰ ਦੇ ਵਿੱਚ ਜੁਦਾਈ ਪਾ ਦਿੱਤੀ ਆ। ਇਸ ਲਈ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਮਸੀਹ ਯਿਸੂ ਵੱਲੋਂ ਨਿਯੋਤਾ ਦੇਣਾ ਚਾਹੁੰਦਾ ਆ ਕਿ ਮੁਕਤੀ ਸਿਰਫ ਪ੍ਰਭੂ ਯਿਸੂ ਮਸੀਹ ਦੇ ਕੋਲ ਆ ਔਰ ਯਿਸੂ ਮਸੀਹ ਹੀ ਤੁਹਾਨੂੰ ਮੁਕਤੀ ਦੇ ਸਕਦਾ। ਜਿੰਨੀ ਦੇਰ ਤੱਕ ਇੱਕ ਇਨਸਾਨ, ਚਾਹੇ ਉਹ ਕਿਸੇ ਵੀ ਧਰਮ ਦਾ ਆ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਦਾ, ਜਿੰਨੀ ਦੇਰ ਤੱਕ ਇੱਕ ਇਨਸਾਨ ਮੁਕਤੀ ਨਹੀਂ ਪਾਉਂਦਾ, ਓਨੀ ਦੇਰ ਤੱਕ ਉਹਦੀਆਂ ਅਰਦਾਸਾਂ, ਉਹਦੀਆਂ ਬੇਨਤੀਆਂ, ਉਹਦੀ ਭਗਤੀ ਖੁਦਾ ਤੱਕ ਨਹੀਂ ਪਹੁੰਚਦੀ, ਕਿਉਂਕਿ ਪਵਿੱਤਰ ਬਾਣੀ ਦੇ ਵਿੱਚ ਲਿਖ ਕੇ ਦਿੱਤਾ, ਤੇਰੇ ਪਾਪ ਨੇ ਤੇਰੇ ਤੇ ਤੇਰੇ ਪਰਮੇਸ਼ਰ ਦੇ ਵਿੱਚ ਜੁਦਾਈ ਪਾ ਦਿੱਤੀ ਆ। ਸੋ ਮੈਂ ਦੱਸਣਾ ਚਾਹੁੰਦਾ ਮੇਰੇ ਪਿਆਰਿਓ, ਅੱਜ ਤੋਂ 2000 ਸਾਲ ਪਹਿਲਾਂ ਜਦੋਂ ਯਿਸੂ ਮਸੀਹ ਇਸ ਦੁਨੀਆ ਤੇ ਆਇਆ, ਜਿਹਦੀ ਖੁਸ਼ੀ ਦੇ ਵਿੱਚ ਅੱਜ ਪੂਰੀ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਆ, ਉਹ ਇਸ ਲਈ ਆਇਆ ਤਾਂ ਕਿ ਮਨੁੱਖ ਪਾਪ ਤੋਂ ਛੁਟਕਾਰਾ ਪਾਵੇ। ਜੇ ਮਨੁੱਖ ਨੇ ਪਾਪ ਤੋਂ ਛੁਟਕਾਰਾ ਨਹੀਂ ਪਾਇਆ, ਤੇ ਬਾਣੀ ਦੇ ਵਿੱਚ ਲਿਖਿਆ, ਸਵਰਗ ਦਾ ਪਰਮੇਸ਼ਰ ਆਪਣੇ ਬਣਾਉਣ ਵਾਲੇ ਲੋਕਾਂ ਨੂੰ ਪਾਪ ਵਿੱਚ ਪਏ ਹੋਏ ਵੇਖ ਕੇ ਦੁਖੀ ਹੁੰਦਾ। ਸੋ ਮੇਰੇ ਪਿਆਰੋ, ਜੇ ਅਸੀਂ ਚਾਹੁੰਦੇ ਆ ਕਿ ਪਰਮੇਸ਼ਰ ਨੂੰ ਖੁਸ਼ ਕਰੀਏ, ਉਹ ਨੱਚਣ ਦੇ ਨਾਲ ਖੁਸ਼ ਨਹੀਂ ਹੋਣਾ, ਉਹ ਭੁੜਕਣ ਦੇ ਨਾਲ ਖੁਸ਼ ਨਹੀਂ ਹੋਣਾ, ਪਰਮੇਸ਼ਰ ਗਾਣਿਆਂ ਦੇ ਨਾਲ ਖੁਸ਼ ਨਹੀਂ ਹੋਣਾ। ਜਦੋਂ ਅਸੀਂ ਪਾਪ ਛੱਡ ਕੇ ਆਪਣੇ ਪਾਪਾਂ ਤੋਂ ਮੁੜਾਂਗੇ, ਅਸੀਂ ਗਾਲਾਂ ਨੂੰ ਛੱਡਾਂਗੇ, ਲੜਾਈ ਨੂੰ ਛੱਡਾਂਗੇ, ਝਗੜੇ ਨੂੰ ਛੱਡਾਂਗੇ, ਅਸੀਂ ਹੇਰਾ ਫੇਰੀਆਂ ਛੱਡਾਂਗੇ, ਘਮੰਡ ਛੱਡਾਂਗੇ, ਤਾਂ ਸਵਰਗ ਦਾ ਪਰਮੇਸ਼ਰ ਖੁਸ਼।
ਖੁਸ਼ ਹੋਵੇਗਾ। ਉਹ ਕਹਿੰਦਾ ਆ, ਕਹਿੰਦਾ ਕਿ ਤੂੰ ਭਗਤੀ ਤੇ ਕਰਦਾ, ਤੂੰ ਬੰਦਗੀ ਤੇ ਕਰਦਾ, ਤੂੰ ਕੀਰਤਨ ਤੇ ਕਰਦਾ ਆ, ਪਰ ਤੇਰੇ ਇਸ ਕੀਰਤਨ ਦੇ ਕਰਨ ਦੇ ਦੁਆਰਾ ਤੂੰ ਪ੍ਰਾਰਥਨਾ ਅਰਦਾਸਾਂ ਜਿਹੜੀਆਂ ਕਰਦਾ, ਉਹ ਤੇਰੀਆਂ ਪਾਪ ਭਰੀਆਂ ਪ੍ਰਾਰਥਨਾਵਾਂ। ਤੋਂ ਪਾਪ ਭਰੀ ਅਰਦਾਸ ਬੇਨਤੀ ਪਰਮਾਤਮਾ ਤੱਕ ਨਹੀਂ ਪਹੁੰਚਦੀ। ਅਸੀਂ ਮੂੰਹ ਦੇ ਨਾਲ ਪਰਮਾਤਮਾ ਦਾ ਨਾਮ ਲੈਂਦੇ ਆ, ਪਰ ਦਿਲ ਸਾਡਾ ਹੰਕਾਰ ਨਾਲ, ਲਾਲਚ ਨਾਲ, ਘਮੰਡ ਦੇ ਨਾਲ ਭਰਿਆ। ਮੇਰੇ ਪਿਆਰਿਓ, ਜਿੰਨੀ ਦੇਰ ਤੱਕ ਅਸੀਂ ਪਾਪ ਤੋਂ ਛੁਟਕਾਰਾ ਨਹੀਂ ਪਾਉਂਦੇ, ਅਸੀਂ ਆਪਣੇ ਕੰਮਾਂ ਨੂੰ ਨਹੀਂ ਬਦਲਦੇ, ਓਨੀ ਦੇਰ ਤੱਕ ਸਾਡੀਆਂ ਅਰਦਾਸਾਂ ਬੇਨਤੀਆਂ ਖੁਦਾ ਤੱਕ ਨਹੀਂ ਪਹੁੰਚਦੀਆਂ, ਕਿਉਂਕਿ ਉਹ ਕਹਿੰਦਾ, ਮੈਂ ਤੇਰੇ ਜਿਹੜੇ ਤੂੰ ਪਰਬ ਮਨਾਉਣਾ, ਮੈਂ ਉਹਨਾਂ ਦੇ ਨਾਲ ਵੈਰ ਰੱਖਦਾ, ਕਿਉਂਕਿ ਤੂੰ ਪਾਪ ਦੇ ਵਿੱਚ ਭਰਿਆ ਹੋਇਆ। ਤੋ ਪਵਿੱਤਰ ਪਰਮੇਸ਼ਰ ਪਾਪ ਭਰੀ ਅਰਦਾਸ ਕਦੀ ਨਹੀਂ ਸੁਣਦਾ। ਇਸ ਲਈ ਯਿਸੂ ਮਸੀਹ ਧਰਤੀ ਤੇ ਆਇਆ ਤਾਂ ਕਿ ਮਨੁੱਖ ਪਾਪ ਤੋਂ ਛੁਟਕਾਰਾ ਪਾ ਸਕੇ, ਉਹ ਪਾਪ ਤੋਂ ਮੁਕਤੀ।